ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤਾਜ਼ੀ ਨੌਕਰੀ ਤੇ ਇੱਕ ਵਾਰ ਫੇਰ ਤੋਂ ਤੁਹਾਡਾ ਸਵਾਗਤ ਹੈ। ਤੁਹਾਡੇ ਲਈ ਹਰ ਟਾਈਮ ਹਰ ਸਮੇਂ ਨਿਊ ਅਪਡੇਟ ਲੈ ਕੇ ਹਾਜ਼ਰ ਹੁੰਦੀ ਹੈ ਆਪਣੀ ਟੀਮ। ਦੋਸਤੋ, ਅੱਜ ਦੀ ਅਪਡੇਟ ETT 2364 ਭਰਤੀ ਦੀ ਕੱਟ ਆਫ ਨੂੰ ਲੈ ਕੇ ਆ ਅਤੇ ਸਭ ਤੋਂ ਪਹਿਲਾਂ ਜੋ ਨੋਟੀਫਿਕੇਸ਼ਨ ਆਇਆ ਸੀ, ਜਿਸ ਦੇ ਬਾਰੇ ਕੋਰਟ ਕੇਸ ਦੇ ਆਰਡਰ ਦੇ ਅਕੋਰਡਿੰਗ ਦੱਸਿਆ ਗਿਆ ਕਿ ਕੋਰਟ ਕੇਸ ਦਾ ਜੋ ਆਰਡਰ ਹੈ, ਉਸ ਦੇ ਵਿੱਚ ਕਿਹਾ ਗਿਆ ਕਿ ਨੋਟੀਫਿਕੇਸ਼ਨ ਦੇ ਆਧਾਰ ਤੇ ਭਰਤੀ ਪੂਰੀ ਹੋਵੇਗੀ। ਤਾਂ ਆਓ ਆਪਾਂ ਜਾਣਦੇ ਹਾਂ ਜੋ ਨੋਟੀਫਿਕੇਸ਼ਨ ਭਰਤੀ ਦੇ ਸੰਬੰਧ ਵਿੱਚ ਮਿਲਿਆ ਸੀ, ਉਸ ਦੇ ਵਿੱਚ ਕੀ ਕੀ ਅਪਡੇਟ, ਕੀ ਕੀ ਰਿਕੁਆਇਰਮੈਂਟ ਮੰਗੀ ਗਈ ਸੀਗੀ। ਤਾਂ ਸਾਰੀ ਜਾਣਕਾਰੀ ਆਪਾਂ ਅੱਜ ਲਾਈਵ ਦੇਖਾਂਗੇ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਨਵੇਂ-ਨਵੇਂ ਅਪਡੇਟ ਤੁਹਾਨੂੰ ਚੈਨਲ ਦੁਆਰਾ ਮਿਲਦੇ ਰਹਿਣ ਅਤੇ ਤੁਸੀਂ ਵੀ ਕਿਸੇ ਅਪਡੇਟ ਦਾ ਨੋਟੀਫਿਕੇਸ਼ਨ ਲੈਣਾ ਚਾਹੁੰਦੇ ਹੋ ਤਾਂ ਟੈਲੀਗ੍ਰਾਮ ਗਰੁੱਪ ਨੂੰ ਜੁਆਇਨ ਕਰਕੇ ਉਸ ਦੇ ਵਿੱਚ PDF ਲੈ ਸਕਦੇ ਹੋ। ਹੁਣ ਆਪਾਂ ਦੇਖਦੇ ਹਾਂ ਸਭ ਤੋਂ ਪਹਿਲਾ ਨੋਟੀਫਿਕੇਸ਼ਨ ਜਿਸ ਦੇ ਆਧਾਰ ਤੇ ਭਰਤੀ ਕੀਤੀ ਗਈ ਸੀ। ਤਾਂ ਇਹ ਉਹੀ ਨੋਟੀਫਿਕੇਸ਼ਨ ਹੈ ਜਿਹੜਾ ਕਿ 6/3/2020 ਨੂੰ ਜਾਰੀ ਕੀਤਾ ਗਿਆ ਸੀ ਆਪਣੀਆਂ 1664 ਪੋਸਟਾਂ ਦੇ ਨਾਲ। ਦੋਸਤੋ, ਇਹ ਉਸ ਟਾਈਮ ਪੋਸਟਾਂ ਆਈਆਂ ਸੀ ਜਿਸ ਟਾਈਮ ETT ਦੀ 1664 ਪੋਸਟਾਂ ਸੀ, ਬਟ ਬਾਅਦ ਦੇ ਵਿੱਚ ਇਸ ਦੇ ਵਿੱਚ ਵਾਧਾ ਕੀਤਾ ਗਿਆ। ਕਿਵੇਂ ਵਾਧਾ ਹੋਇਆ, ਉਹ ਵੀ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਆਪਾਂ ਜਾਣਦੇ ਹਾਂ ਇਸ ਨੋਟੀਫਿਕੇਸ਼ਨ ਦਾ ਕੀ ਪ੍ਰੋਸੈਸ ਸੀਗਾ। ਇਸ ਦੇ ਵਿੱਚ ਦੱਸਿਆ ਗਿਆ ਸੀ ਵਿੱਦਿਅਕ ਯੋਗਤਾਵਾਂ ਜਿਹੜੀਆਂ ਕਿ ਗ੍ਰੈਜੂਏਸ਼ਨ ਪਾਸ ਹੋਣੀ ਚਾਹੀਦੀ ਹੈ, ਜਨਰਲ ਕੈਟਾਗਰੀ ਲਈ 55% ਤੋਂ ਵੱਧ ਨੰਬਰ ਜਿਹੜੀ ਸ਼ਰਤ ਉਦੋਂ ਲਗਾਈ ਗਈ ਸੀ ਅਤੇ ਜਿਹੜੇ SC, ST ਅਤੇ OBC category ਜਾਂ ਫਿਰ ਫਿਜ਼ੀਕਲੀ ਹੈਂਡੀਕੈਪਡ ਕੈਟਾਗਰੀ ਆ, ਉਹਨਾਂ ਦੇ ਲਈ 50% ਗ੍ਰੈਜੂਏਸ਼ਨ ਵਿੱਚੋਂ ਲਾਜ਼ਮੀ ਹੋਣੇ ਚਾਹੀਦੇ ਆ। ਉਸ ਤੋਂ ਬਾਅਦ ਦੱਸਿਆ ਗਿਆ ਸੀ ਕਿ ETT ਦਾ ਤੁਹਾਡੇ ਕੋਲ ਜੋ ਕੋਰਸ ਹੈ ਕੀਤਾ ਹੋਣਾ ਚਾਹੀਦਾ ਗਾ ਕਿਸੇ ਰਿਕਾਰਡ ਯੂਨੀਵਰਸਿਟੀ ਤੋਂ, ਯਾਨੀ ਕਿ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ, ਅਤੇ ਪਲੱਸ 2 ਦਾ ਕੋਰਸ ਵੀ ਤੁਹਾਡਾ ਮਾਨਤਾ ਪ੍ਰਾਪਤ ਕੋਰਸ ਹੋਣਾ ਚਾਹੀਦਾ ਗਾ ਜਿਹੜਾ ਕਿ 2022 ਤੋਂ ਪਹਿਲਾਂ ਦਾ ਹੋਵੇ। ਉਸ ਤੋਂ ਬਾਅਦ ਇਸ ਦੇ ਵਿੱਚ ਜੋ ਅਗਲਾ ਅਪਡੇਟ ਸੀਗਾ, ਐਲੀਮੈਂਟਰੀ ਟੀਚਰ ਟ੍ਰੇਨਿੰਗ ਕੋਰਸ, ਯਾਨੀ ਕਿ ਤੁਹਾਡੀ DLED action complete ਹੋਣੀ ਚਾਹੀਦੀ ਹੈ ਜਾਂ ਫਿਰ ਤੁਹਾਡੀ BEd complete ਹੋਣੀ ਲਾਜ਼ਮੀ ਹੈ। ਉਸ ਤੋਂ ਬਾਅਦ ਅਗਲੀ ਅਪਡੇਟ ਸੀਗੀ, ਉਪਰੋਕਤ ਵਿੱਦਿਆ ਯੋਗਤਾਵਾਂ ਤੋਂ ਇਲਾਵਾ ETT ਅਧਿਆਪਕ ਦੀ ਅਸਾਮੀਆਂ ਲਈ ਉਮੀਦਵਾਰਾਂ ਵੱਲੋਂ ਬੱਚਿਆਂ ਦੀ ਮੁਫਤ ਅਤੇ ਲਾਜ਼ਮੀ ਸਿੱਖਿਆ ਦਾ ਐਕਟ 2009 ਤਹਿਤ ਪੰਜਾਬ ਸਰਕਾਰ ਦੁਆਰਾ ਲਿਆ ਗਿਆ ਪੰਜਾਬ ਰਾਜ ਵਿੱਦਿਅਕ ਯੋਗਤਾ ਟੈਸਟ pstet 1 ਪਾਸ ਹੋਣਾ ਲਾਜ਼ਮੀ ਹੈ। ਇਸ ਤੋਂ ਬਾਅਦ ਅਗਲੀ ਅਪਡੇਟ ਸੀ ਚੋਣ ਦਾ ਢੰਗ। ਇਹਨਾਂ ਅਸਾਮੀਆਂ ਦੀ ਭਰਤੀ ਕਰਨ ਸੰਬੰਧੀ ਸਟੇਟ ਪੱਧਰ ਤੇ 100 ਅੰਕ ਦਾ ਪੇਪਰ ਜੋ ਕਿ ਟੈਸਟ ਲਿਆ ਜਾਵੇਗਾ ਜੀ, ਔਰ ਇਹਨਾਂ ਅਸਾਮੀਆਂ ਲਈ ਦਰਸਾਈ ਗਈ ਵਿੱਦਿਅਕ ਪ੍ਰੋਫੈਸ਼ਨਲ ਯੋਗਤਾਵਾਂ ਨਿਰਧਾਰਤ ਹੋਰ ਸ਼ਰਤਾਂ ਪੂਰੀਆਂ ਕਰਦੇ ਹੋਏ ਉਹਨਾਂ ਉਮੀਦਵਾਰਾਂ ਦੀ ਮੈਰਿਟ ਲਿਖਤੀ ਟੈਸਟ ਅਤੇ ਉਚੇਰੀ ਯੋਗਤਾ ਦੇ ਅੰਕ ਨੂੰ ਜੋੜ ਕੇ ਬਣਾਈ ਜਾਵੇਗੀ। ਯਾਨੀ ਕਿ ਜਿਹੜੇ ਗ੍ਰੈਜੂਏਸ਼ਨ ਪਾਸ ਹੋਣਗੇ ਸਟੂਡੈਂਟਸ, ਉਹਨਾਂ ਦੇ ਗ੍ਰੈਜੂਏਸ਼ਨ ਦੇ ਅੰਕ ਜੋੜੇ ਜਾਣਗੇ। ਪੰਜਾਬ ਰਾਜ ਅਧਿਆਪਕ ਯੋਗਤਾ ਟੈਸਟ ਯਾਨੀ ਕਿ pstet 1 ਦੇ ਨੰਬਰ ਨਹੀਂ ਜੋੜੇ ਜਾਣਗੇ। ਇਸ ਤੋਂ ਇਲਾਵਾ ਉਸ ਦੇ ਵਿੱਚ ਜੋ ਆਪਾਂ ਨੂੰ ਦੱਸਿਆ ਗਿਆ ਸੀ ਕਿ ਗ੍ਰੈਜੂਏਸ਼ਨ ਦੇ ਜੋ ਅੰਕ ਨੇ ਉਹ ਇਸ ਪ੍ਰਕਾਰ ਜੁੜਨਗੇ। ਅਗਰ ਤੁਸੀਂ ਪਹਿਲਾ ਦਰਜਾ ਲਿਆ ਤਾਂ 5 ਅੰਕ, ਦੂਜਾ ਦਰਜਾ ਲਿਆ ਆ, ਤੁਹਾਡੇ ਸਰਟੀਫਿਕੇਟ ਦੇ ਉੱਪਰ ਦੂਜਾ ਦਰਜਾ ਲਿਖਿਆ ਹੋਇਆ ਤਾਂ ਤੁਹਾਡੇ 3 ਅੰਕ ਅੱਗੇ, ਅਤੇ ਤੀਸਰਾ ਦਰਜਾ ਲਿਖਿਆ ਹੋਇਆ ਤਾਂ ਤੁਹਾਡੇ 2 ਅੰਕ ਜੋੜੇ ਜਾਣਗੇ। ਜੇਕਰ ਇੱਕ ਤੋਂ ਵੱਧ ਉਮੀਦਵਾਰ ਮੈਰਿਟ ਵਿੱਚ ਬਰਾਬਰ ਅੰਕ ਪਾਉਂਦੇ ਹਨ ਤਾਂ ਜਿਸ ਉਮੀਦਵਾਰ ਦੀ ਉਮਰ ਵੱਧ ਹੋਵੇਗੀ ਉਸ ਨੂੰ ਮੈਰਿਟ ਵਿੱਚ ਪਹਿਲੇ ਦਰਜਾ ਦਿੱਤਾ ਜਾਵੇਗਾ। ਜੇਕਰ ਦੋ ਉਮੀਦਵਾਰ ਜਿਨ੍ਹਾਂ ਦੇ ਨੰਬਰ ਵੀ ਸੇਮ ਆ ਔਰ ਏਜ ਵੀ ਸੇਮ ਹੈ ਤਾਂ ਉਹਨਾਂ ਦੇ ਗ੍ਰੈਜੂਏਸ਼ਨ ਦੇ ਅੰਕ ਮੈਰਿਟ ਹੈ ਉਹ ਚੈੱਕ ਕੀਤੀ ਜਾਵੇਗੀ, ਉਸ ਦੇ ਆਧਾਰ 'ਤੇ ਉਹਨਾਂ ਦੀ ਅੱਗੇ ਜੋ ਜੁਆਇਨਿੰਗ ਹੈ ਕਰਾਈ ਜਾਵੇਗੀ। ਉਸ ਤੋਂ ਬਾਅਦ ਇਹ ਸੈਲਰੀ ਦੱਸੀ ਗਈ ਸੀ, ਉਸ ਟਾਈਮ 10,300 ਸੈਲਰੀ ਸੀ, ਲੇਕਿਨ ਹੁਣ ਸੈਲਰੀ 18,000 ਪਲੱਸ ਕਰ ਦਿੱਤੀ ਗਈ ਹੈ। ਇਹ ਸੀ ਪਹਿਲਾ ਨੋਟੀਫਿਕੇਸ਼ਨ ਜਿਸ ਦੇ ਵਿੱਚ 1664 ਵੈਕੰਸੀਆਂ ਸੀ। ਉਸ ਤੋਂ ਬਾਅਦ ਆਪਾਂ ਨੂੰ ਵੈਕੰਸੀਆਂ ਵਿੱਚ ਵਾਧਾ ਕੀਤਾ ਗਿਆ ਔਰ ਦੇਖ ਸਕਦੇ ਹੋ ਜੋ 23/6/2020 ਨੂੰ 1664 ਤੋਂ 700 ਹੋਰ ਵੈਕੰਸੀਆਂ ਵਿੱਚ ਜੋੜ ਕੇ ਤਾਂ 2364 ਵੈਕੰਸੀਆਂ ਕਰ ਦਿੱਤੀਆਂ ਗਈਆਂ। ਤਾਂ ਇਸ ਤਰੀਕੇ ਹੁਣ ਇਹ ਵੈਕੰਸੀਆਂ ਆਪਣੀਆਂ ਬਣ ਚੁੱਕੀਆਂ ਨੇ 2364, ਜਿਸ ਦੇ ਆਧਾਰ 'ਤੇ ਆਪਾਂ ਆਪਣੀ ਜੋ ਸਿਲੈਕਸ਼ਨ ਹੈ ਕਰਵਾਉਣੀ ਹੈ। ਔਰ ਉਸ ਤੋਂ ਬਾਅਦ ਸਮੇਂ-ਸਮੇਂ 'ਤੇ ਜੋ ਵੈਬਸਾਈਟ ਦੁਆਰਾ ਅਪਡੇਟ ਹੁੰਦਾ ਰਿਹਾ, ਨਵੇਂ-ਨਵੇਂ ਨੋਟੀਫਿਕੇਸ਼ਨ ਆਉਂਦੇ ਰਹੇ। ਔਰ ਉਸ ਤੋਂ ਬਾਅਦ ਇਹ ਨੋਟੀਫਿਕੇਸ਼ਨ ਆਇਆ ਗਾ ਜਿਹੜਾ ਕਿ 20/10/2020 ਨੂੰ ਆਇਆ ਸੀ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਯੋਗਤਾਵਾਂ B.Ed ETT ਪਾਸ ਹਨ ਉਹ ਸਿਰਫ ਉਹਨਾਂ ਸਾਥੀਆਂ ਦੇ ਲਈ ਆ ਜਿਹੜੇ ਨਵੇਂ ਬਿਲਕੁਲ ਫਰੈਸ਼ਰ ਸਾਥੀ ਨੇ। ਜਿਹੜੇ ਸਾਥੀ ਪਹਿਲਾਂ ਤੋਂ ਪ੍ਰੋਵਾਈਡਰ ਜਾਂ ਫਿਰ ਵਲੰਟੀਅਰ ਨੇ ਉਹਨਾਂ ਨੂੰ ਟੈਟ ਪਾਸ ਕਰਨ ਦੀ ਜ਼ਰੂਰਤ ਨਹੀਂ ਹੋਵੇਗੀ, ਯਾਨੀ ਕਿ ਉਹਨਾਂ ਨੂੰ ਟੈਟ ਤੋਂ ਬਿਨਾਂ ਰੱਖਿਆ ਗਿਆ ਅਤੇ ਜਿਹੜੇ ਸਾਥੀ ਜਿਹੜੇ ਫਰੈਸ਼ਰ ਸੀਗੇ ਉਹਨਾਂ ਦੇ ਲਈ ਟੈਟ ਲਾਜ਼ਮੀ ਸੀ। ਉਸ ਤੋਂ ਬਾਅਦ ਦੋਸਤੋ ਆ ਜਾਂਦੀ ਹੈ ਆਪਣੀ ਪੇਪਰ, ਪੇਪਰ ਤੋਂ ਬਾਅਦ ਆ ਜਾਂਦੀ ਮੈਰਿਟ ਲਿਸਟ, ਜੋ ਕਿ ਤੁਸੀਂ ਦੇਖ ਸਕਦੇ ਹੋ ਫਾਈਨਲ ਮੈਰਿਟ ਲਿਸਟ ਆਈ ਸੀ ਰੋਲ ਨੰਬਰ ਵਾਈਜ਼, ਜਿਸ ਦੇ ਵਿੱਚ ਜਿਹੜੇ ਵੀ ਸਾਥੀਆਂ ਦੇ ਐਗਜ਼ਾਮ ਵਿੱਚੋਂ ਕਿੰਨੇ ਨੰਬਰ ਆਏ ਆ ਉਹ ਦੱਸੇ ਗਏ ਆ। ਜਿਨ੍ਹਾਂ ਦੇ ਐਕਸਪੀਰੀਅੰਸ ਵਿੱਚ ਹੈਗਾ ਸੀ ਐਕਸਪੀਰੀਅੰਸ ਸੀ, ਉਹਨਾਂ ਦਾ ਐਕਸਪੀਰੀਅੰਸ ਵੀ ਐਡ ਕੀਤਾ ਗਿਆ, ਐਕਸਪੀਰੀਅੰਸ ਦੇ ਨੰਬਰ ਐਡ ਹੋਏ ਆ। ਉਸ ਤੋਂ ਬਾਅਦ ਜਿਨ੍ਹਾਂ ਦੀ ਗ੍ਰੈਜੂਏਸ਼ਨ ਸੀ, ਗ੍ਰੈਜੂਏਸ਼ਨ ਦੇ ਵੀ ਨੰਬਰ ਐਡ ਹੋਏ ਆ ਔਰ ਟੋਟਲ ਉਸ ਤੋਂ ਬਾਅਦ ਨੰਬਰ ਹੋਏ ਆ। ਤਾਂ ਇਸ ਤਰੀਕੇ ਜੋ ਸਾਥੀਆਂ ਦੇ ਨੰਬਰ ਵੱਧ ਗਏ ਸੀਗੇ ਔਰ ਉਹਨਾਂ ਨੂੰ ਜੋ ਇਸ ਚੀਜ਼ ਦਾ ਬੈਨੀਫਿਟ ਮਿਲਿਆ ਸੀ। ਬਟ ਫਿਰ ਬਾਅਦ ਦੇ ਵਿੱਚ ਆਪਣੇ ਸਾਥੀਆਂ ਵੱਲੋਂ ਇੱਕ ਕੋਰਟ ਕੇਸ ਫਾਈਲ ਕੀਤਾ ਗਿਆ ਕਿ ਜੋ ਐਕਸਟਰਾ ਨੰਬਰ ਦਿੱਤੇ ਗਿਆ ਗ੍ਰੈਜੂਏਸ਼ਨ ਵਾਲਿਆਂ ਨੂੰ, ਨਹੀਂ ਦਿੱਤੇ ਜਾਣੇ ਚਾਹੀਦੇ ਗੇ। ਤਾਂ ਉਸ ਚੀਜ਼ ਦਾ ਕਾਫੀ ਵਿਵਾਦ ਚੱਲਿਆ ਸੀਗਾ। ਤਾਂ ਹੁਣ ਜੋ ਫਾਈਨਲ ਹੈ, ਉਹ ਆਪਾਂ ਨੂੰ ਲਿਸਟ ਫਸਟ ਦੇ ਅਕੋਰਡਿੰਗ, ਜਿਹੜੀ ਕਿ ਆਪਣਾ ਨੋਟੀਫਿਕੇਸ਼ਨ ਹੈ, ਉਸ ਦੇ ਅਕੋਰਡਿੰਗ ਆਪਣੀ ਭਰਤੀ ਕੰਪਲੀਟ ਹੋਵੇਗੀ, ਯਾਨੀ ਕਿ ਜੋ ਗ੍ਰੈਜੂਏਸ਼ਨ ਦੇ ਨੰਬਰ ਆ ਉਹ ਉਹਨਾਂ ਨੂੰ ਮਿਲਣਗੇ ਔਰ ਐਕਸਪੀਰੀਅੰਸ ਵਾਲਿਆਂ ਦੇ ਵੀ ਐਕਸਪੀਰੀਅੰਸ ਦੇ ਨੰਬਰ ਵਿੱਚ ਜੋੜੇ ਜਾਣਗੇ। ਉਸ ਤੋਂ ਬਾਅਦ ਅਲੱਗ-ਅਲੱਗ ਟਾਈਮ 'ਤੇ ਜੋ ਸਕਰੂਟਨੀ ਹੋਈ ਸੀ ਔਰ ਉਸ ਤੋਂ ਬਾਅਦ ਜੋ ਕੱਟ ਆਫ ਲਿਸਟ ਤਿਆਰ ਕੀਤੀ ਗਈ ਸੀ, ਜਿਸ ਦੇ ਵਿੱਚ ਦੇਖ ਸਕਦੇ ਹੋ ਜਨਰਲ ਦੇ ਲਈ 74 ਨੰਬਰ, SC MB ਦੇ ਲਈ 52 ਨੰਬਰ, SC RO ਦੇ 63 ਨੰਬਰ ਔਰ ਇਸ ਤੋਂ ਬਾਅਦ SC MB ESM ਦੇ 36 ਨੰਬਰ, SC RO ESM ਦੇ 27 ਨੰਬਰ, ਜਨਰਲ ESM ਦੇ 29 ਨੰਬਰ, BC ਦੇ 70 ਨੰਬਰ ਸੀਗੇ, FF ਦੇ 31 ਨੰਬਰ, PH ਦੇ 30, 32 ਅਤੇ 63 ਨੰਬਰ ਸੀ। ਸਪੋਰਟਸ ਆਲ ਸਟੂਡੈਂਟਸ ਨੂੰ ਸਕਰੂਟਨੀ ਦੇ ਲਈ ਬੁਲਾਇਆ ਗਿਆ ਸੀ ਅਤੇ EWS ਦੇ 68 ਨੰਬਰ ਵਾਲਿਆਂ ਨੂੰ ਬੁਲਾਇਆ ਗਿਆ ਸੀ। ਉਸ ਤੋਂ ਬਾਅਦ ਹੁਣ ਗੱਲ ਕਰੀਏ ਆਪਾਂ ਜੋ ਫਾਈਨਲ ਆਪਣੀਆਂ ਲਿਸਟਾਂ ਆਈਆਂ ਸੀਗੀਆਂ, ਤਾਂ ਇਹ ਓਪਨ ਕੈਟਾਗਰੀ ਦੀ ਮੈਰਿਟ ਲਿਸਟ ਵੀ ਚੈੱਕ ਕਰ ਸਕਦੇ ਹੋ, ਜਿਸ ਦੇ ਵਿੱਚ ਆਪਣੇ ਇੱਕ ਸਾਥੀ ਨੇ ਜਨਰਲ ਦੇ ਵਿੱਚ 95 ਨੰਬਰ ਲਏ ਆ ਔਰ ਉਸ ਦੇ 5 ਨੰਬਰ ਗ੍ਰੈਜੂਏਸ਼ਨ ਦੇ ਜੁੜੇ ਆ, ਟੋਟਲ 100 ਹੋ ਜਾਂਦਾ ਹੈਗਾ। ਉਸ ਤੋਂ ਬਾਅਦ ਬਾਕੀ ਸਟੂਡੈਂਟਸ ਜਿੰਨੇ ਵੀ ਆ, ਜਿਨ੍ਹਾਂ ਨੇ ਗ੍ਰੈਜੂਏਸ਼ਨ ਕੀਤੀ ਸੀ, ਉਹਨਾਂ ਦੇ ਨੰਬਰ ਜੋੜੇ ਗਏ ਆ। ਔਰ ਇੱਥੇ ਹੁਣ ਇਹ ਸਾਥੀ ਦੇਖੋ, ਇਹਨਾਂ ਨੇ ਗ੍ਰੈਜੂਏਸ਼ਨ ਵੀ ਕੀਤੀ ਹੈ ਅਤੇ ਐਕਸਪੀਰੀਅੰਸ ਵੀ ਹੈ, ਤੇ ਇਸ ਤਰੀਕੇ ਇਹਨਾਂ ਦੇ ਨੰਬਰ ਜੋੜ ਕੇ ਜੋ ਟੋਟਲ ਕਰ ਦਿੱਤੇ ਗਏ ਸੀ। ਤਾਂ ਇਸ ਤਰੀਕੇ ਜੋ ਸਕਰੂਟਨੀ ਸਾਰੇ ਸਾਥੀਆਂ ਦੀ ਹੋ ਚੁੱਕੀ ਹੈ। ਹੁਣ ਦੁਬਾਰਾ ਤੋਂ ਜੋ ਆਪਣੀ ਡਾਕੂਮੈਂਟ ਵੈਰੀਫਿਕੇਸ਼ਨ ਹੋ ਰਹੀ ਹੈ, ਉਸ ਦੇ ਵਿੱਚ ਡਿਪਾਰਟਮੈਂਟ ਨੇ ਵੀ ਇਹੀ ਚੀਜ਼ ਕਹੀ ਹੈ ਕਿ ਫਸਟ ਨੋਟੀਫਿਕੇਸ਼ਨ ਦੇ ਅਕੋਰਡਿੰਗ ਅਸੀਂ ਆਪਣੀ ਸਕਰੂਟਨੀ ਦੀਆਂ ਫਾਈਲਾਂ ਚੈੱਕ ਕਰ ਰਹੇ ਹਾਂ। ਜਿਹੜੀਆਂ ਫਾਈਲਾਂ ਕੰਪਲੀਟ ਹੋਣਗੀਆਂ, ਅਸੀਂ ਉਹਨਾਂ ਸਾਥੀਆਂ ਦੀ ਜੋ ਫਾਈਨਲ ਹੈ ਲਿਸਟਾਂ ਜਾਰੀ ਕਰਕੇ ਉਹਨਾਂ ਦਾ ਸਟੇਸ਼ਨ ਚੁਆਇਸ ਕਰਾਵਾਂਗੇ। ਜਿਨ੍ਹਾਂ ਦੀ ਫਾਈਲਾਂ ਇਨਕੰਪਲੀਟ ਹੋਣਗੀਆਂ, ਉਹਨਾਂ ਨੂੰ ਸੈਕਿੰਡ ਲਿਸਟਾਂ ਦੇ ਵਿੱਚ ਉਹਨਾਂ ਦੇ ਡਾਕੂਮੈਂਟ ਪੂਰੇ ਕਰਵਾ ਕੇ ਅਤੇ ਜਿਹੜੇ ਫਰੈਸ਼ਰ ਸਟੂਡੈਂਟਸ, ਅਗਰ ਜਿੰਨੀ ਸਾਨੂੰ ਜ਼ਰੂਰਤ ਪਈ, ਉਨੇ ਸਾਥੀਆਂ ਦੀ ਅਸੀਂ ਦੁਬਾਰਾ ਤੋਂ ਜੋ ਸਕਰੂਟਨੀ ਹੈ ਨਵੀਂ ਕਰਾਂਗੇ ਔਰ ਉਸ ਦੇ ਆਧਾਰ 'ਤੇ ਉਹਨਾਂ ਨੂੰ ਸੈਕਿੰਡ ਜੁਆਇਨਿੰਗ ਕਰਾਈ ਜਾਵੇਗੀ। ਤਾਂ ਇਸ ਤਰੀਕੇ ਪ੍ਰੋਸੈਸ 2 ਮੰਥ ਦਾ ਡਿਪਾਰਟਮੈਂਟ ਨੇ ਮੰਗਿਆ ਹੈਗਾ ਹਾਈ ਕੋਰਟ ਤੋਂ ਔਰ 2 ਮੰਥ ਦੇ ਵਿੱਚ ਵਿੱਚ ਉਹਨਾਂ ਨੇ ਇਹ ਫਾਈਲਾਂ ਤਿਆਰ ਕਰਕੇ ਜੋ ਜੁਆਇਨਿੰਗ ਕਰਵਾਉਣੀ ਹੈ। ਔਰ ਇਸ ਤੋਂ ਇਲਾਵਾ ਅਗਰ ਆਪਾਂ ਗੱਲ ਕਰ ਲਈਏ ਕੱਟ ਆਫ ਦੀ, ਤਾਂ ਕੱਟ ਆਫ ਘੱਟ ਰਹਿਣ ਦੇ ਬਹੁਤ ਜ਼ਿਆਦਾ ਚਾਂਸ ਆ, ਕਿਉਂਕਿ ਆਪਣੇ ਸਭ ਨੂੰ ਪਤਾ ਹੈ ਕਿ 2364 2020 ਦੀ ਭਰਤੀ ਹੈ, ਉਸ ਤੋਂ ਬਾਅਦ ਦੋ ਭਰਤੀਆਂ ETT ਦੀਆਂ ਆ ਚੁੱਕੀਆਂ ਨੇ ਅਤੇ ਮਾਸਟਰ ਕਾਡਰ ਦੀਆਂ ਵੀ ਇੱਕ ਦੋ ਭਰਤੀਆਂ ਹੋ ਚੁੱਕੀਆਂ ਨੇ ਔਰ ਹੋਰ ਵੀ ਕਾਫੀ ਭਰਤੀਆਂ ਪੰਜਾਬ ਦੇ ਵਿੱਚ ਅਤੇ ਸੈਂਟਰ ਗਵਰਨਮੈਂਟ ਵੱਲੋਂ ਆ ਚੁੱਕੀਆਂ ਨੇ, ਜਿਸ ਦੇ ਵਿੱਚ ਬਹੁਤ ਸਾਰੇ ਸਾਥੀ ਜੁਆਇਨ ਕਰ ਚੁੱਕੇ ਆ 2364 ਵਾਲੇ। ਤਾਂ ਇਸ ਕਰਕੇ ਅਗਰ ਉਹਨਾਂ ਸਾਥੀਆਂ ਵਿੱਚੋਂ ਆਪਾਂ ਗੱਲ ਕਰੀਏ ਓਪਨ ਦੀ, ਓਪਨ ਵਿੱਚੋਂ ਜਿੰਨੇ ਸਾਥੀ ਵੀ ਹੋਰ ਨੌਕਰੀ ਵਿੱਚ, ਹੋਰ ਜੋਬ ਦੇ ਵਿੱਚ ਜੁਆਇਨ ਕੀਤੇ ਆ, ਉਹ ਸਾਰੇ ਸਾਥੀਆਂ ਦਾ ਬੈਨੀਫਿਟ ਜੋ ਦੂਜੇ ਸਾਥੀਆਂ ਨੂੰ ਮਿਲੇਗਾ ਜਿਨ੍ਹਾਂ ਦੀ ਸਕਰੂਟਨੀ ਹੋਈ ਹੈ ਪਰ ਉਹਨਾਂ ਨੂੰ ਚਾਂਸ ਘੱਟ ਸੀਗਾ ਜੁਆਇਨਿੰਗ ਲੈਟਰ ਮਿਲਣ ਦਾ, ਜਾਂ ਫਿਰ ਜਿਨ੍ਹਾਂ ਦੀ ਬਿਲਕੁਲ ਸਕਰੂਟਨੀ ਨਹੀਂ ਹੋਈਗੀ, ਉਹਨਾਂ ਨੂੰ ਵੀ ਚਾਂਸ ਇੱਥੇ ਮਿਲਣ ਦੇ ਕਾਫੀ ਹੱਦ ਤੱਕ ਚਾਂਸ ਬਣ ਰਹੇ ਆ, ਕਿਉਂਕਿ ਜੋ ਹੁਣ ਪ੍ਰੋਸੈਸ ਚੱਲ ਰਿਹਾ ਉਸ ਹਿਸਾਬ ਨਾਲ ਦੇਖਿਆ ਜਾਵੇ ਤਾਂ ਹੁਣ ਜੋ ਜੁਆਇਨਿੰਗ ਹੈ ਕੰਪਲੀਟ ਇਸੇ 2 ਮੰਥ ਦੇ ਵਿੱਚ ਵਿੱਚ ਕਰਨੀ ਹੈ। ਇਸ ਕਰਕੇ ਜੋ ਭਰਤੀ ਦਾ ਪ੍ਰੋਸੈਸ ਤੇਜ਼ੀ ਨਾਲ ਚੱਲ ਰਿਹਾ ਹੈਗਾ ਔਰ ਜਦੋਂ ਵੀ ਅਫੀਸ਼ੀਅਲ ਅਪਡੇਟ ਕੋਈ ਨੋਟੀਫਿਕੇਸ਼ਨ ਆਵੇਗਾ, ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਔਰ ਹੋਰ ਅਪਡੇਟ ਲਈ ਸਬਸਕ੍ਰਾਈਬ ਕਰੋ। ਧੰਨਵਾਦ।